ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Nirmal Sidhu। Punjab ਦੇ ਵਿੱਚ ਜੋ ਕੁਦਰਤ ਦਾ ਕਰੋਪ ਅਸੀਂ ਝੱਲ ਰਹੇ ਹਾਂ, ਸਰਕਾਰਾਂ ਦਾ ਕਰੋਪ ਜੋ ਅਸੀਂ ਝੱਲ ਰਹੇ ਹਾਂ, ਉਹਦੇ ਤੋਂ ਤੁਸੀਂ ਸਾਰੇ ਜਾਣੂ ਹੋ। ਉਹਦੇ ਬਾਰੇ ਮੈਂ ਤੁਹਾਨੂੰ ਜ਼ਿਆਦਾ ਵਿਸਥਾਰ ਦੇ ਵਿੱਚ ਨਹੀਂ ਦੱਸਣਾ ਚਾਹੁੰਦਾ, ਕਿਉਂਕਿ ਹੁਣ ਤੇ ਸਾਰੀਆਂ ਚੀਜ਼ਾਂ ਹੀ ਨੰਗੀਆਂ ਹੋ ਚੁੱਕੀਆਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਦਿਨ ਜਿਹੜੇ ਹੈ ਹਰ ਸਾਲ ਆਉਂਦੇ ਆ, ਬਾਰਿਸ਼ਾਂ ਹੁੰਦੀਆਂ, ਪੂਰੀ ਦੁਨੀਆ ਵਿੱਚ ਬਾਰਿਸ਼ਾਂ ਹੁੰਦੀਆਂ, ਪੂਰੀ ਦੁਨੀਆ ਦੇ ਵਿੱਚ ਨੁਕਸਾਨ ਹੁੰਦਾ ਹੈ। ਉਹ ਚਾਹੇ ਅਮਰੀਕਾ ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ ਇੰਗਲੈਂਡ ਹੋਵੇ, ਯੂਰਪ ਹੋਵੇ, ਅਰਬ ਕੰਟਰੀ ਹੋਵੇ, ਦੁਬਈ ਹੋਵੇ, ਇਹ ਜਿਹੜੇ ਡਿਜ਼ਾਸਟਰ ਇਹ ਆਉਂਦੇ ਰਹਿੰਦੇ ਆ ਤੇ ਆਉਂਦੇ ਹੀ ਰਹਿਣਗੇ। ਲੇਕਿਨ ਪੰਜਾਬ ਦੇ ਨਾਲ ਜੋ ਹੋਇਆ ਉਹ ਬਹੁਤ ਮਾੜਾ ਹੋ ਗਿਆ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੋਸ਼ਲ ਮੀਡੀਆ ਤੇ ਆਪਾਂ ਜਿਹੜੀਆਂ ਗੱਲਾਂ ਸੁਣਦੇ ਹਾਂ, ਦੇਖਦੇ ਹਾਂ, ਉਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਿਉਂਕਿ ਮੈਂ 88 ਦਾ ਜਿਹੜਾ ਡਿਜ਼ਾਸਟਰ ਆਇਆ ਸੀਗਾ, ਹੜ੍ਹ ਆਏ ਸੀ, ਮੈਂ ਉਹ ਵੀ ਦੇਖੇ ਹੈ ਔਰ ਉਹਦੇ ਬਾਰੇ ਬਹੁਤ ਕੁਝ ਸਹਿਣ ਵੀ ਕੀਤਾ। ਕਿਉਂਕਿ ਮੈਨੂੰ ਯਾਦ ਹੈ ਕਿ 88 ਦੇ ਵਿੱਚ ਜਦੋਂ ਪਾਣੀ ਆਉਂਦਾ ਜਲੰਧਰ ਦੇ ਵਿੱਚ, ਜਲੰਧਰ ਸਾਰਾ ਹੜ੍ਹ ਜਾਂਦਾ ਹੈ, ਉਸ ਦਿਨ ਸਾਡਾ ਇੱਕ ਜਾਗਰਣ ਬੁੱਕ ਸੀਗਾ ਮੇਰਾ। ਮੈਂ ਫਰੀਦਕੋਟ ਤੋਂ ਆਉਣਾ ਸੀ, ਬਹੁਤ ਵੱਡੇ ਸਾਧਨ ਨਹੀਂ ਸੀ, ਲੇਕਿਨ ਅਸੀਂ ਉਸ ਜਲੰਧਰ ਦੇ ਵਿੱਚ ਐਂਟਰ ਨਹੀਂ ਹੋ ਸਕੇ। ਵਾਇਆ ਮੋਗਾ ਲੁਧਿਆਣਾ ਜਾਣ ਦੀ ਵੀ ਕੋਸ਼ਿਸ਼ ਕੀਤੀ, ਅਸੀਂ ਉੱਥੇ ਪਹੁੰਚ ਨਹੀਂ ਸਕੇ। ਤੇ ਬਾਅਦ ਵਿੱਚ ਉਸ ਟੀਮ ਨੇ ਸਾਡੇ ਤੇ ਕੋਰਟ ਦੇ ਵਿੱਚ ਜਿਹੜਾ ਸੂ ਕਰ ਦਿੱਤੀ ਕਿ ਸਾਡੇ ਜਿਹੜੇ ਕਲਾਕਾਰ ਨਹੀਂ ਆਏ ਤੇ ਸਾਡੀ ਸੰਗਤ ਨੂੰ ਨਿਰਾਸ਼ਾ ਦੇਖਣੀ ਪਈ। ਸੋ ਮੈਨੂੰ ਪਤਾ ਕਿ ਉਸ ਕੋਰਟ ਦੇ ਹੁਕਮਾਂ ਨੂੰ ਕਿਸ ਤਰੀਕੇ ਨਾਲ ਮੈਂ ਝੱਲਿਆ ਔਰ ਕਿਸ ਤਰੀਕਾ ਮੈਂ ਸਿੱਧ ਕੀਤਾ, ਕਿੰਨੇ ਲੋਕਾਂ ਨੂੰ ਵਿੱਚ ਪਾ ਕੇ ਉਹਨਾਂ ਨੂੰ ਦੱਸਿਆ ਕਿ ਭਾਈ ਇੰਨਾ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ, ਅਸੀਂ ਇੱਥੋਂ ਤੱਕ ਪਹੁੰਚ ਨਹੀਂ ਸਕੇ। ਸੋ ਬਾਅਦ ਵਿੱਚ ਉਹਨਾਂ ਨੂੰ ਰਿਅਲਾਈਜ਼ ਹੋਇਆ ਔਰ ਬਾਅਦ ਵਿੱਚ ਫਿਰ ਉਹ ਸਾਡੇ ਦੋਸਤ ਵੀ ਬਣ ਗਏ। ਸੋ ਇਹ ਤਾਂ ਇੱਕ ਉਦਾਹਰਣ ਹੈ ਕਿ ਜਦੋਂ ਵਿਪਤਾ ਆਉਂਦੀ ਹੈ ਤਾਂ ਉਦੋਂ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਲੇਕਿਨ ਜਿਹੜੀ ਇਹ ਵਿਪਤਾ ਪੰਜਾਬ ਦੇ ਉੱਤੇ ਆਈ ਹੈ, ਮੈਂ ਸਮਝਦਾ ਕਿ ਜਿਹੜਾ ਕੁਦਰਤ ਨਾਲ ਅਸੀਂ ਛੇੜਛਾੜ ਕਰ ਰਹੇ ਹਾਂ, ਇੰਨੇ ਜ਼ਿਆਦਾ ਅਸੀਂ ਡੈਮ ਬਣਾ ਰਹੇ ਹਾਂ ਔਰ ਉਹਨਾਂ ਡੈਮ ਬਣਾਇਆਂ ਨੂੰ ਫਿਰ ਅਸੀਂ ਮੈਨੇਜ ਨਹੀਂ ਕਰਦੇ, ਅਸੀਂ ਮਾਪਦੰਡ ਨਹੀਂ ਕਰਦੇ ਕਿ ਕਿੰਨਾ ਪਾਣੀ ਛੱਡਣਾ ਹੈ ਤੇ ਕਦੋਂ ਛੱਡਣਾ ਹੈ ਤੇ ਕਿਹੜੇ ਪਾਸੇ ਨੂੰ ਛੱਡਣਾ ਹੈ। ਬੜੀ ਕਮਾਲ ਦੀ ਗੱਲ ਹੈ ਕਿ ਹਰਿਆਣਾ ਵੀ ਕਹਿੰਦਾ ਕਿ ਸਾਨੂੰ ਪਾਣੀ ਚਾਹੀਦਾ ਹੈ, ਅਸੀਂ ਹਿੱਸੇਦਾਰ ਹੈ। ਉਧਰੋਂ ਰਾਜਸਥਾਨ ਵੀ ਕਹਿੰਦਾ ਕਿ ਸਾਡਾ ਹਿੱਸਾ ਹੈ, ਸਾਡੇ ਹਿੱਸੇ ਦਾ ਪਾਣੀ ਸਾਨੂੰ ਦਿਓ। ਲੜਾਈਆਂ ਲੜਨ ਲਈ ਤਿਆਰ ਨੇ ਨਿੱਤ, ਜਿਵੇਂ ਨੂੰਹ ਤੇ ਸੱਸ ਦੇ ਮਿਹਣੇ ਵੱਜਦੇ ਆ, ਨਿੱਤ ਜਿਹੜੇ ਸਾਡੇ ਲੀਡਰ ਆ ਉਹ ਮਿਹਣੇ ਵੀ ਮਾਰਦੇ ਇੱਕ ਦੂਜੇ ਨੂੰ। ਪਰ ਹੁਣ ਜਦੋਂ ਪਾਣੀ ਡੋਬਣ ਤੇ ਆ ਗਿਆ, ਉਦੋਂ ਹਰਿਆਣੇ ਨੇ ਵੀ ਨਾ ਕਰ ਦਿੱਤੀ, ਉਦੋਂ ਰਾਜਸਥਾਨ ਨੇ ਵੀ ਨਾ ਕਰ ਦਿੱਤੀ। ਤੇ ਮੈਨੂੰ ਲੱਗਦਾ ਕਿ ਧੱਕੇ ਦੇ ਨਾਲ ਲੋਕਾਂ ਨੇ ਜਾ ਕੇ ਜਿਹੜੀਆਂ ਫਰੀਦਕੋਟ ਨੂੰ ਨਹਿਰਾਂ ਜਾਂਦੀਆਂ, ਰਾਜਸਥਾਨ ਫੀਡ ਜਿਹਨੂੰ ਕਹਿ ਦਿੰਦੇ ਆ, ਉਹਨਾਂ ਨਹਿਰਾਂ ਵਿੱਚ ਪਾਣੀ ਛੱਡਿਆ। ਸੋ ਸਮਝ ਤੋਂ ਬਾਹਰ ਹੈ ਕਿ ਹੋ ਕੀ ਰਿਹਾ।
ਪਾਣੀ ਪਹਿਲਾਂ ਵੀ ਆਇਆ, 88 ਦੇ ਵਿੱਚ ਵੀ ਆਇਆ, ਲੇਕਿਨ ਇਸ ਵਕਤ ਜਿਹੜਾ ਪਾਣੀ ਆਇਆ, ਜਿਸ ਤਰੀਕੇ ਨਾਲ ਪਾਣੀ ਆਇਆ, ਲੋਕਾਂ ਨੂੰ ਮਤਲਬ ਕਿ ਉੱਠ ਕੇ ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲ ਸਕਿਆ। ਸੋ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਨੀ ਚਾਹੂੰਗਾ ਕਿ ਇਹ ਕੰਮ ਜਿਹੜਾ ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਜਿਹੜੇ ਹੜ੍ਹ ਹੈ ਪਹਿਲੀ ਵਾਰੀ ਨਹੀਂ ਆਏ, ਪਹਿਲਾਂ ਵੀ ਆਏ ਆ, ਇਸ ਤੋਂ ਬਾਅਦ ਵੀ ਆਉਣਗੇ। ਸਾਨੂੰ ਲੋਕਾਂ ਨੂੰ ਯੂਨਿਟੀ ਬਣਾਉਣੀ ਪਊਗੀ, ਸਾਨੂੰ ਸਰਕਾਰਾਂ ਚੁਣਨ ਵੇਲੇ ਬਹੁਤ ਕੁਝ ਸੋਚਣਾ ਪਊਗਾ, ਦੇਖਣਾ ਪਊਗਾ। ਤੇ ਖਾਸ ਕਰਕੇ ਜਿੱਦਾਂ ਅੱਜ ਮੈਂ ਕੋਸ਼ਿਸ਼ ਕਰ ਰਿਹਾ ਕਿ ਯੂਕੇ ਦੇ ਵਿੱਚੋਂ ਕਲਾਕਾਰਾਂ ਨੂੰ ਨਾਲ ਲੈ ਕੇ ਅਸੀਂ ਕੁਝ ਫੰਡ ਰੇਜ਼ਿੰਗ ਕਰ ਰਹੇ ਹਾਂ, ਔਰ ਉਸ ਫੰਡ ਨੂੰ ਮੈਂ ਸਮਝਦਾ ਕਿ ਅਸੀਂ ਪਿੰਡਾਂ ਦੇ ਵਿੱਚ ਕਿਸ਼ਤੀਆਂ ਦਾਨ ਕਰਨੀਆਂ ਚਾਹੁੰਦੇ ਹਾਂ, ਤਾਂ ਕਿ ਅੱਜ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸਾਡੇ ਤੇ ਕੋਈ ਮੁਸੀਬਤ ਆਵੇ ਤੇ ਹਰ ਪਿੰਡ ਦੇ ਵਿੱਚ 4-5 ਕਿਸ਼ਤੀਆਂ ਹੋਣੀਆਂ ਚਾਹੀਦੀਆਂ। ਔਰ ਪ੍ਰਮਾਤਮਾ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ, ਸਿਰਫ ਇੱਕ ਸੋਚ ਦੀ ਗੱਲ ਹੈ। ਅਸੀਂ ਕਦੇ ਸੋਚਿਆ ਹੀ ਨਹੀਂ ਕਿ ਅਸੀਂ ਫੋਰਚੂਨਰ ਗੱਡੀ ਵੀ ਰੱਖੀ ਹੈ, ਅਸੀਂ ਥਾਰ ਵੀ ਰੱਖੀ ਹੈ, ਅਸੀਂ 911 ਟਰੈਕਟਰ ਰੱਖਿਆ, ਫੋਰਡ ਟਰੈਕਟਰ ਵੀ ਰੱਖਿਆ, ਲੇਕਿਨ ਕਿਸੇ ਪਿੰਡ 'ਚ ਕਿਸ਼ਤੀ ਨਹੀਂ ਹੈਗੀ। ਕਿਉਂ ਨਹੀਂ ਹੈ? ਅਸੀਂ ਮੁਥਾਜ ਕਿਉਂ ਹੁੰਦੇ ਹਾਂ ਸਰਕਾਰਾਂ ਦੀ? ਅਸੀਂ ਮੁਥਾਜ ਕਿਉਂ ਹੁੰਦੇ ਹਾਂ ਸਿਸਟਮ ਦੀ? ਅਸੀਂ ਮੁਥਾਜ ਕਿਉਂ ਹੁੰਦੇ ਹਾਂ ਪ੍ਰਸ਼ਾਸਨ ਦੀ? ਕਿਉਂ ਨਾ ਅਸੀਂ ਆਪਣੇ ਤੌਰ ਤੇ, ਆਪਣੇ ਪਿੰਡ ਦੇ ਤੌਰ ਤੇ, ਸਰਕਾਰੀ ਤੌਰ ਤੇ ਫੰਡ ਵੀ ਹੁੰਦੀ ਹੈ, ਸਰਪੰਚ ਕੋਲੇ ਫੰਡ ਵੀ ਹੁੰਦੀ ਹੈ, ਤੇ 10-10 ਰੁਪਈਏ ਵੀ ਜੇ ਲੱਗ ਜਾਣ, ਇੱਕ ਘਰ ਨੂੰ 10 ਰੁਪਈਏ ਲੱਗ ਜਾਣ, 100 ਰੁਪਈਆ ਲੱਗ ਜੇ, ਤਾਂ ਵੀ ਤੁਸੀਂ 10 ਕਿਸ਼ਤੀਆਂ ਆਪਦੇ ਪਿੰਡ ਦੇ ਵਿੱਚ ਲਿਆ ਕੇ ਰੱਖ ਸਕਦੇ ਹੋ, ਤਾਂ ਕਿ ਜਦੋਂ ਵੀ ਜ਼ਰੂਰਤ ਪਵੇ ਕੀਮਤੀ ਜਾਨਾਂ ਵੀ ਬਚਾਈਆਂ ਜਾ ਸਕਦੀਆਂ ਔਰ ਉਸ ਤੋਂ ਬਾਅਦ ਉਹਨਾਂ ਕਿਸ਼ਤੀਆਂ ਦੇ ਉੱਤੇ ਲੰਗਰ ਪਾਣੀ ਵੀ ਪਹੁੰਚਾਇਆ ਜਾ ਸਕਦਾ ਹੈ। ਸੋ ਅਸੀਂ ਲੋਕਾਂ ਨਾਲ ਕੱਟਾਂਗੇ ਨਹੀਂ। ਇਸ ਵਕਤ ਪਤਾ ਲੱਗਿਆ ਕਿ ਸੜਕਾਂ ਦੇ ਉੱਤੇ ਲੰਗਰ ਪਿਆ, ਹਰ ਵਸਤੂ ਪਈ ਹੈ, ਪਰ ਉਹ ਚੀਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚਦੀ ਨਹੀਂ ਹੋ ਰਹੀ ਔਰ ਮੁਨਾਫਾਖੋਰੀ ਕਰਨ ਵਾਲੇ ਲੋਕ ਵੀ ਸਾਡੇ ਚੋਂ ਹੀ ਹੈ। ਔਰ ਇਹ ਵੀ ਉੱਥੋਂ ਖਬਰਾਂ ਮਿਲ ਰਹੀਆਂ ਕਿ ਬਹੁਤ ਸਾਰੇ ਲੋਕ ਜਿਹੜੇ ਹੈ ਉਹ ਲੋਕ ਰਾਸ਼ਨ ਇਕੱਠਾ ਕਰਕੇ ਆਪਣੇ ਪਿੰਡਾਂ ਨੂੰ ਲੈ ਕੇ ਜਾ ਰਹੇ ਹੈ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਵਕਤ ਬਹੁਤ ਬੁਰਾ ਵਕਤ ਹੈ। ਇਸ ਵਕਤ ਦੇ ਉੱਤੇ ਜੇ ਅਸੀਂ ਕਿਸੇ ਦੀ ਹੈਲਪ ਨਹੀਂ ਕਰ ਸਕਦੇ, ਮਦਦ ਨਹੀਂ ਕਰ ਸਕਦੇ, ਤਾਂ ਫਿਰ ਅਸੀਂ ਕਿਸੇ ਦਾ ਹੱਕ ਖਾਣ ਦੀ ਕੋਸ਼ਿਸ਼ ਨਾ ਕਰੀਏ, ਕਿਉਂਕਿ ਇਹ ਜਿਹੜਾ ਹੱਕ ਕਿਸੇ ਦਾ ਖਾਣਾ ਹੈ, ਇਹ ਫਿਰ ਸਾਡੇ ਬੱਚਿਆਂ ਵਿੱਚ, ਸਾਡੀਆਂ ਔਲਾਦਾਂ ਵਿੱਚ ਨਿਕਲਣਾ ਹੈ। ਸੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਉਹਨਾਂ ਲੋਕਾਂ ਦਾ ਸਹਿਯੋਗ ਕਰੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਲੱਖਾਂ ਰੁਪਏ ਦਾਨ ਦੇਣੇ ਹੈ, ਤੁਸੀਂ ਚਾਹੇ 1 ਰੁਪਈਆ ਵੀ ਦਾਨ ਜਦੋਂ ਤੁਸੀਂ ਦਿਓਗੇ, ਉਸ ਲੱਖਾਂ ਰੁਪਈਆਂ ਦੇ ਵਿੱਚ ਤੁਹਾਡਾ 1 ਰੁਪਈਆ ਪਿਆ ਵੀ 1,01,001 ਰੁਪਈਆ ਜਦੋਂ ਹੋਊਗਾ, ਤੁਹਾਡਾ ਵਿੱਚ ਨਾਂ ਬੋਲੂਗਾ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰੋ। ਤੇ ਮੈਂ ਯੂਕੇ ਦੇ ਸਾਰੇ ਕਲਾਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਲਾਕਾਰਾਂ ਦੇ ਉੱਤੇ ਬੜੇ ਇਲਜ਼ਾਮ ਲੱਗਦੇ ਆ, ਬੜੇ ਕਲੰਕ ਲੱਗਦੇ ਆ। ਅੱਜ ਉਹ ਟਾਈਮ ਹੈ ਕਿ ਅਸੀਂ ਉਸ ਕਲੰਕ ਨੂੰ ਵੀ ਧੋਣਾ, ਉਹਨਾਂ ਇਲਜ਼ਾਮਾਂ ਨੂੰ ਵੀ ਧੋਣਾ ਹੈ। ਅਸੀਂ ਵੱਧ ਤੋਂ ਵੱਧ ਆਪਣੇ ਲੋਕਾਂ ਦੀ ਖਿਦਮਤ ਕਰਨੀ ਹੈ, ਸੇਵਾ ਕਰਨੀ ਹੈ, ਕਿਉਂਕਿ ਅਸੀਂ ਜੋ ਕੁਝ ਵੀ ਹਾਂ ਅੱਜ, ਉਹ ਅਸੀਂ ਪੰਜਾਬ ਕਰਕੇ ਆ, ਪੰਜਾਬੀ ਬੋਲੀ ਕਰਕੇ ਆ, Punjab ਦੇ ਲੋਕਾਂ ਕਰਕੇ ਆ। ਅਸੀਂ ਅੱਜ ਜੋ ਵੀ ਬਣੇ ਆ, ਅਸੀਂ ਸਥਾਪਿਤ ਆ, ਬਾਹਰਲੀਆਂ ਮੁਲਕਾਂ 'ਚ ਬੈਠੇ ਆ ਤੇ ਪੰਜਾਬੀਆਂ ਦੇ ਸਿਰ ਤੇ ਬੈਠੇ ਆ। ਸੋ ਹੁਣ ਟਾਈਮ ਹੈ ਕਿ ਅਸੀਂ ਉਹਨਾਂ ਨੂੰ ਉਹ ਵਾਪਸ ਕੁਝ ਦੇ ਸਕੀਏ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓ। ਆਪਾਂ ਇੱਕ ਫੰਡ ਰੇਜ਼ਿੰਗ ਕਰ ਰਹੇ ਹਾਂ, ਉਹਦੇ 'ਚ ਤੁਸੀਂ ਆਪਣਾ 1 ਪਾਉਂਡ ਦਿਓਗੇ, ਉਹ ਵੀ ਤੁਹਾਡਾ ਲੱਖ ਵਰਗਾ ਹੈ, ਤੇ ਆਪਾਂ ਉਹ Punjab ਦੇ ਵਿੱਚ ਭੇਜ ਕੇ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰ ਸਕੀਏ। ਹੋਰ ਜ਼ਿਆਦਾ ਕੁਝ ਕਹਿਣ ਨੂੰ ਹੈ ਨਹੀਂ, ਕਿਉਂਕਿ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ, ਦੇਖ ਰਹੇ ਹੋ, ਸੋਸ਼ਲ ਮੀਡੀਆ ਤੇ ਦੇਖ ਰਹੇ ਹੋ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਪਹਿਲਾਂ ਹੀ ਹਾਂ ਕਰ ਦਿੱਤੀ ਹੈ, ਯੈਸ ਕਰ ਦਿੱਤੀ ਹੈ ਕਿ ਅਸੀਂ ਤੁਹਾਡੇ ਨਾਲ ਹਾਂ, ਜਿੱਥੇ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਖੜਾਂਗੇ। ਸੋ ਬਹੁਤ ਜਲਦੀ ਤੁਹਾਡੇ ਤੱਕ ਇਨਫੋਰਮੇਸ਼ਨ ਦੇਵਾਂਗੇ, ਇੱਕ ਨੰਬਰ ਦੇ ਦੇਵਾਂਗੇ, ਉਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਸੋ ਆਪਾਂ ਸੇਵਾ ਕਰਨੀ ਹੈ, ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਪ੍ਰਮਾਤਮਾ ਬਹੁਤ ਕੁਝ ਦੇਊਗਾ। ਆਪਣੇ ਦੋਸਤਾਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਪੰਜਾਬੀਆਂ ਦੇ ਨਾਲ ਖੜੀਏ। ਇਹ ਸਾਡਾ ਧਰਮ ਹੈ, ਇਹ ਸਾਡਾ ਫਰਜ਼ ਹੈ। ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਹੈ, ਉਹਨਾਂ ਨੇ ਸਾਨੂੰ ਇਹੀ ਸਿਖਾਇਆ ਕਿ ਵੰਡ ਕੇ ਛਕੋ, ਨਾਮ ਜਪੋ, ਕਿਰਤ ਕਰੋ। ਸੋ ਕਿਰਤ ਵੀ ਕਰਨੀ ਹੈ, ਨਾਮ ਵੀ ਜਪਣਾ ਹੈ, ਵੰਡ ਕੇ ਛਕਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।